ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ। ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਵੱਜ ਗਏ ਤੁਹਾਡੇ। ਉਹ ਦੇਖੋ, ਬਾਰਾਂ
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, CM ਸਾਬ੍ਹ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? ਜਸਟ ਆਨਰ ਹਿਮ, let's ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ, ਬੈਠੋ ਜੀ, ਬੈਠੋ ਜੀ।
ਵੀ ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ। ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਵੱਜ ਗਏ ਤੁਹਾਡੇ। ਉਹ ਦੇਖੋ, ਬਾਰਾਂ
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, CM ਸਾਬ੍ਹ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? ਜਸਟ ਆਨਰ ਹਿਮ, let's ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ, ਬੈਠੋ ਜੀ, ਬੈਠੋ ਜੀ।
ਵੀ ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ। ਸਿੱਖੀ ਤੇ ਅਟੈਕ, ਇਹ ਸਿੱਖੀ ਤੇ ਅਟੈਕ।